ਰੱਖੜੀ ਦਾ ਤਿਉਹਾਰ, ਜੋ ਭੈਣ ਭਰਾ ਦੇ ਅਟੁੱਟ ਪਿਆਰ ਦਾ ਪ੍ਰਤੀਕ ਹੈ, ਇਸ ਸਾਲ 9 ਅਗਸਤ ਨੂੰ ਮਨਾਇਆ ਜਾ ਰਿਹਾ ਹੈ। ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਕਾਫੀ ਰੌਣਕ ਦਿਖ ਰਹੀ ਹੈ। ਰੱਖੜੀ ਖਰੀਦ ਰਹੀਆਂ ਭੈਣਾਂ ਨੇ ਕਿਹਾ ਕਿ ਉਹ ਆਪਣੇ ਭਰਾ ਦੀ ਕਲਾਈ ਤੇ ਰੱਖੜੀ ਸਜਾ ਕੇ ਉਹਨਾਂ ਦੀ ਲੰਬੀ ਉਮਰ, ਖੁਸ਼ਹਾਲੀ ਅਤੇ ਰੱਖਿਆ ਦੀ ਅਰਦਾਸ ਕਰਦੀਆਂ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਾਜ਼ਾਰਾਂ ਵਿੱਚ ਸਟਾਈਲਿਸ਼ ਰੱਖੜੀਆਂ ਦੀ ਕਾਫੀ ਵੈਰਾਈਟੀ ਵੱਧ ਗਈ ਹੈ। ਲੋਕਾਂ ਦਾ ਅੱਜਕੱਲ੍ਹ ਚੰਦਨ ਰੱਖੜੀ, ਰੁਦਰਾਕਸ਼ ਰੱਖੜੀ, ਕੁੰਦਨ ਰੱਖੜੀ ਅਤੇ ਲੂੰਬਾ ਸੈੱਟ ਰੱਖੜੀ ਵੱਲ ਖਾਸ ਰੁਝਾਨ ਹੈ। ਨਾਲ ਹੀ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਤਿਉਹਾਰ ਮਨਾਉਣੇ ਚਾਹੀਦੇ ਹਨ।
ਇਸ ਵਾਰ ਜੀ ਬੜੀ ਨਿਊ ਵੈਰਾਈਟੀ ਆਈ ਹੋਈ, ਕਪਲ ਸੈੱਟ ਆਏ ਆ, ਭਈਆ ਭਾਬੀ ਦੋਨੋਂ ਵਾਲੀ ਵੀ ਆਈ ਹੈ, ਬਰੋ ਵਾਲੇ ਵੀ ਆਏ ਡਿਜ਼ਾਈਨ, ਵੀਰਾ ਆਇਆ। ਹਰ ਸਾਲ ਨਵੇਂ ਤੋਂ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਆ ਜੀ। ਰਾਖੀ ਵਧੀਆ ਗਈ ਜੀ ਇਸ ਵਾਰੀ ਵੀ, ਇੱਕ ਅੱਧਾ ਦਿਨ ਬਾਰਿਸ਼ ਕਰਕੇ ਬੰਦ ਸੀ ਕੱਲ੍ਹ ਕੰਮ, ਅੱਜ ਫਿਰ ਠੀਕ ਹੈ। ਹਾਂਜੀ, ਲੋਕ ਬਹੁਤ ਉਤਸ਼ਾਹਿਤ ਹੈਗੇ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਲੈ ਰਹੇ ਸਾਰੇ। ਹਾਂਜੀ, ਨਵੇਂ ਤੋਂ ਨਵਾਂ ਜੀ, ਹਰ ਡੇ ਬਾਏ ਡੇ ਹਰ ਨਿਊ ਡਿਜ਼ਾਈਨ ਆ ਜਾਂਦਾ। ਜਿੰਨਾ ਮਰਜ਼ੀ ਸਟੋਕ ਇਕੱਠਾ ਕਰ ਲਓ, ਤੁਹਾਨੂੰ ਕੋਈ ਨਾ ਕੋਈ ਵੈਰਾਈਟੀ ਸ਼ੋਰਟ ਰਹੇਗੀ, ਫਿਰ ਤੁਹਾਨੂੰ ਕਰਨੀ ਪਏਗੀ ਅਰੇਂਜ। ਨਹੀਂ, ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ, ਕਸਟਮਰ ਨੂੰ ਸਾਰੀ ਵੈਰਾਈਟੀ ਸਾਡੀ ਪਸੰਦ ਆ ਰਹੀ ਹੈ। ਨਵੇਂ ਤੋਂ ਨਵੇਂ ਡਿਜ਼ਾਈਨ ਪਾਏ ਹੋਏ ਆ। ਹਾਂਜੀ, ਬਹੁਤ ਸਟੋਕ ਪਿਆ, ਹਰ ਆਈਟਮ ਹੈਗੀ ਸਾਡੇ ਕੋਲ। ਬਹੁਤ ਉਤਸ਼ਾਹ ਹੈਗਾ ਜੀ ਫੈਸਟੀਵਲ ਤੇ, ਤੁਹਾਨੂੰ ਪਤਾ ਫਿਰ ਹਰ ਜਗ੍ਹਾ ਹੁੰਦਾ ਹੀ ਇਹਦਾ। ਫਿਰ IDH market ਵੈਸੇ ਹੀ ਹੋਲਸੇਲ ਕਰਕੇ ਸਾਰੇ ਕਸਟਮਰ ਇੱਥੇ ਆਉਂਦੇ ਹੀ ਹੈ।
ਅਸੀਂ ਬਹੁਤ ਵਧੀਆ ਮਨਾਵਾਂਗੇ। ਇਹ ਭਰਾਵਾਂ ਦਾ ਤਿਉਹਾਰ ਬਹੁਤ ਵਧੀਆ ਲੱਗਦਾ ਹੈ। ਅੱਜ ਸ਼ਾਪਿੰਗ ਰੱਖੜੀਆਂ ਖਰੀਦ ਰਹੇ ਆ ਜੀ। ਬਹੁਤ ਵਧੀਆ ਮਨਾਉਣਾ ਚਾਹੀਦਾ, ਭੈਣ ਭਰਾਵਾਂ ਦਾ ਤਿਉਹਾਰ ਹੈ। ਇਹੋ ਤੇ ਇੱਕ ਤਿਉਹਾਰ ਹੁੰਦਾ, ਪਿਆਰ ਵੱਧਦਾ। ਸਾਰੇ ਤਿਉਹਾਰ ਮਿਲ ਜੁਲ ਕੇ ਹੀ ਮਨਾਉਣੇ ਚਾਹੀਦੇ ਭੈਣ ਭਰਾਵਾਂ ਨੂੰ।
9 ਤਰੀਕ ਨੂੰ ਰੱਖੜੀ ਆ ਰਹੀ ਹੈ ਜੀ, ਸ਼ੋਪਿੰਗ ਕਰ ਰਹੇ ਹਾਂ ਬ੍ਰਦਰ ਵਾਸਤੇ, ਰੱਖੜੀ ਖਰੀਦ ਰਹੇ ਹਾਂ ਜੀ। ਬਹੁਤ ਵਧੀਆ ਭੈਣ ਭਰਾਵਾਂ ਦਾ ਤਿਉਹਾਰ ਹੈ ਜੀ। ਭੈਣ ਭਰਾ ਰਲ ਮਿਲ ਕੇ ਰਹਿਣਾ ਚਾਹੀਦਾ, ਵਧੀਆ ਤਰੀਕੇ ਨਾਲ ਤਿਉਹਾਰ ਮਨਾਓ ਭੈਣ ਭਰਾਵਾਂ ਦਾ। ਉਹ ਇੱਕ ਪਿਆਰ ਹੁੰਦਾ ਭੈਣ ਭਰਾਵਾਂ ਦਾ। ਭੈਣਾਂ ਰੱਖੜੀ ਬੰਨ੍ਹਦੀਆਂ ਭਰਾ ਨੂੰ, ਭਰਾ ਅੱਗੋਂ ਪਿਆਰ ਦਿੰਦੇ ਆਪਣਾ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਭੈਣ ਭਰਾਵਾਂ ਦਾ ਤਿਉਹਾਰ ਬਹੁਤ ਵਧੀਆ ਹੁੰਦਾ ਆ। ਲੜਾਈ ਝਗੜਾ ਨਾ ਕਰੋ, ਜੋ ਭਰਾ ਦਾ ਦਿਲ ਕਰਦਾ ਉਹ ਦੇ ਸਕਦਾ ਭੈਣਾਂ ਨੂੰ ਪਿਆਰ। ਵਧੀਆ ਤਰੀਕੇ ਨਾਲ ਤਿਉਹਾਰ ਮਨਾਉਣਾ ਚਾਹੀਦਾ ਭੈਣ ਭਰਾ ਦਾ। ਭੈਣਾਂ ਉਡੀਕ ਕਰਦੀਆਂ ਇਸ ਤਿਉਹਾਰ ਦੀ ਕਿ ਜਲਦੀ ਜਲਦੀ ਤਿਉਹਾਰ ਆਵੇ ਤੇ ਭਰਾਵਾਂ ਰੱਖੜੀ ਬੰਨ੍ਹੀਏ, ਆਪਣਾ ਭੈਣ ਭਰਾਵਾਂ ਦਾ ਪਿਆਰ ਬਣਿਆ ਰਵੇ। ਭਰਾਵਾਂ ਦਾ ਫਰਜ਼ ਬਣਦਾ ਭੈਣਾਂ ਦਾ ਧਿਆਨ ਰੱਖਣਾ।
ਭੈਣਾਂ ਅਤੇ ਭਰਾਵਾਂ ਦੇ ਪਿਆਰ ਦੇ ਪ੍ਰਤੀਕ ਦਾ ਤਿਉਹਾਰ ਰੱਖੜੀ, ਜੋ ਕਿ 9 ਅਗਸਤ ਨੂੰ ਬੜੀ ਸ਼ਰਧਾ ਨਾਲ ਅਤੇ ਬੜੇ ਪ੍ਰੇਮ ਭਾਵ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਖਰੀਦਦਾਰੀ ਕਰ ਰਹੀਆਂ ਭੈਣਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਉਤਸ਼ਾਹ ਰਹਿੰਦਾ ਹੈ, ਪੂਰਾ ਸਾਲ ਉਡੀਕ ਰਹਿੰਦੀ ਹੈ ਇਸ ਤਿਉਹਾਰ ਦੀ, ਕਿਉਂਕਿ ਭੈਣ ਭਰਾਵਾਂ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜੋ ਕਿ ਸਦੀਆਂ ਤੱਕ ਚੱਲਦਾ ਹੈ ਔਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਵੀ ਇਸ ਪਿਆਰ ਨੂੰ, ਇਸ ਪ੍ਰੇਮ ਭਾਵ ਨੂੰ ਇਸ ਤਰ੍ਹਾਂ ਹੀ ਕਾਇਮ ਰੱਖਣਾ ਚਾਹੀਦਾ ਹੈ। ਉੱਥੇ ਹੀ ਦੁਕਾਨਦਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਹਰ ਸਾਲ ਹੀ ਨਵੀਂ ਤੋਂ ਨਵੀਂ ਵੈਰਾਈਟੀ ਆਉਂਦੀ ਹੈ ਔਰ ਇਸ ਵਾਰ ਵੀ ਮਾਰਕੀਟ ਵਿੱਚ ਬਹੁਤ ਹੀ ਨਵੀਂ ਵੈਰਾਈਟੀ ਆਈ ਹੈ। ਸੋ ਸਾਡੀ Fastway ਨਿਊਜ਼ ਟੀਮ ਵੱਲੋਂ ਵੀ ਸਾਰਿਆਂ ਨੂੰ ਇਹੋ ਸ਼ੁਭਕਾਮਨਾਵਾਂ ਹਨ ਕਿ ਸਾਰੇ ਹੀ ਮਿਲ ਜੁਲ ਕੇ ਸਾਰੇ ਭੈਣ ਭਰਾ ਇਸ ਤਰ੍ਹਾਂ ਹੀ ਸਾਰੇ ਤਿਉਹਾਰ ਮਨਾਉਂਦੇ ਰਹੀਏ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।
ਸ਼੍ਰੀ ਦੁਰਗਿਆਣਾ ਤੀਰਥ ਦੇ ਸੀਤਲਾ ਮਾਤਾ ਮੰਦਿਰ ਵਿੱਚ।